ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਜੀ ਫੇਸਬੁੱਕ ਪੇਜ ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਚਾਰ ਏਕੜ ਜ਼ਮੀਨ ਵਿਕਾਊ ਹੈ ਜੀ, ਮੱਖੂ ਤੋਂ ਫਿਰੋਜ਼ਪੁਰ ਰੋਡ, ਨਾਲ ਮੋਟਰ ਤੇ ਨਹਿਰ ਦਾ ਪਾਣੀ ਹੈ। ਏਰੀਆ ਪਿੰਡ ਈਲਮ ਬਾਲਾ ਫਿਰੋਜ਼ਪੁਰ। ਰੇਟ ਵੀਰ ਨੇ ਦੱਸਣੀ, ਰੇਟ ਫੋਨ ਤੇ ਦੱਸਣਗੇ ਜੀ। ਪਚਾਨਵੇਂ ਨੌ ਸੌ ਵੀਹ ਜ਼ੀਰੋ ਚੁਰੰਜਾ ਸਤਾਰਾਂ, ਪਚਾਨਵੇਂ ਨੌ ਸੌ ਵੀਹ ਜ਼ੀਰੋ ਚੁਰੰਜਾ ਸਤਾਰਾਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਚਾਰ ਏਕੜ ਜ਼ਮੀਨ ਹੈ ਜਿਹੜੀ ਤੁਸੀਂ ਰੇਟ ਵਗੈਰਾ ਪੁੱਛ ਕੇ ਖਰੀਦ ਸਕਦੇ ਹੋ। ਪਿੰਡ ਕੋਟ ਸੁਖੀਆ ਫਰੀਦਕੋਟ ਤੋਂ ਅੱਠ ਫੁੱਟਾ ਸੁਪਰ ਸੀਡਰ ਆਇਆ ਜੀ, ਮਾਡਲ ਦੋ ਹਜ਼ਾਰ ਤੇਈ, ਨਾਲ ਰੋਟਾਵੇਟਰ ਕਿੱਟ ਹੈ ਜੀ। ਇੱਕ ਲੱਖ ਦਸ ਹਜ਼ਾਰ ਰੁਪਏ ਰੇਟ ਰੱਖੇ ਗਏ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਅੱਠ ਫੁੱਟਾ ਸੁਪਰ ਸੀਡਰ ਵਿਕਾਊ ਹੈ ਜੀ, ਨਾਲ ਰੋਟਾਵੇਟਰ ਕਿੱਟ, ਦੋ ਹਜ਼ਾਰ ਤੇਈ ਮਾਡਲ, ਪਿੰਡ ਕੋਟ ਸੁਖੀਆ ਫਰੀਦਕੋਟ, ਰੇਟ ਇੱਕ ਲੱਖ ਦਸ ਹਜ਼ਾਰ। ਅਠਾਨਵੇਂ ਸੱਤ ਸੌ ਬਾਹਠ ਸੱਠ ਛੇ ਸੌ ਤਿਹੱਤਰ ਇਸ ਨੰਬਰ ਤੇ ਖਰੀਦ ਸਕਦੇ ਹੋ। ਜੇਕਰ ਵੀਡੀਓ ਪਸੰਦ ਆਈ ਤਾਂ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਆ ਕਰੋ ਤੇ ਨਵੇਂ ਆਏ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਡੇ ਕੋਲ ਪਹੁੰਚ ਸਕੇ। Hero H F deluxe motorcycle ਵਿਕਾਊ ਹੈ ਜੀ, ਕਾਗਜ਼ ਵਗੈਰਾ ਪੂਰੇ ਨੇ ਜੀ। ਇਕੱਤੀ ਹਜ਼ਾਰ ਰੁਪਏ ਰੇਟ ਰੱਖੇ ਗਏ। ਏਰੀਆ ਵੀਰ ਨੇ ਦੱਸਣ, ਤੁਸੀਂ ਫੋਨ ਤੇ ਹੀ ਪਤਾ ਕਰ ਸਕਦੇ ਹੋ। ਅਠਾਨਵੇਂ ਸੱਤ ਸੌ ਬਾਹਠ ਚੁਤਾਲੀ ਨੌ ਸੌ ਇੱਕ, ਅਠਾਨਵੇਂ ਸੱਤ ਸੌ ਬਾਹਠ ਚੁਤਾਲੀ ਨੌ ਸੌ ਇੱਕ, ਇਸ ਨੰਬਰ ਤੇ ਫੋਨ ਕਰਕੇ Hero H F deluxe motorcycle ਇਕੱਤੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਤੇ ਨੰਬਰ ਮਾਲਕ ਵੀਰ ਦਾ ਨੰਬਰ ਹੈ ਜਿਹੜਾ ਲਾਲ ਅੱਖਰਾਂ ਦੇ ਵਿੱਚ ਸ਼ੋ ਹੋ ਰਿਹਾ, ਅਠਾਨਵੇਂ ਸੱਤ ਸੌ ਬਾਹਠ ਚੁਤਾਲੀ ਨੌ ਸੌ ਇੱਕ ਨੰਬਰ ਤੇ ਕਾਲ ਕਰ ਸਕਦੇ ਹੋ ਤੇ ਮੋਟਰਸਾਈਕਲ ਨੂੰ ਖਰੀਦ ਸਕਦੇ ਹੋ ਜੀ। ਕਣਕ ਬਿਜਾਈ ਮਸ਼ੀਨ ਵਿਕਾਊ ਹੈ ਜੀ, ਏਰੀਆ ਸੰਗਰੀਆ ਰਾਜਸਥਾਨ। ਮਸ਼ੀਨ ਦੀ ਕੰਡੀਸ਼ਨ ਜਮਾਂ ਸਾਫ਼ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ, ਕੋਈ ਗਲੀ ਸੜੀ ਨਹੀਂ ਹੈਗੀ। ਸੰਗਰੀਆ ਰਾਜਸਥਾਨ ਦੇ ਵਿੱਚ ਇਹ ਮਸ਼ੀਨ ਵਿਕਾਊ ਆ, ਕਣਕ ਬਿਜਾਈ ਮਸ਼ੀਨ ਹੈ। ਨੱਬੇ ਸੱਤ ਸੌ ਛਿਆਨਵੇਂ ਤੇਤੀ ਛੇ ਸੌ ਸਤੱਤਰ ਇਹ ਨੰਬਰ ਤੇ ਤੁਸੀਂ ਸਾਰੀ ਜਾਣਕਾਰੀ ਦੇ ਨਾਲ ਖਰੀਦ ਸਕਦੇ ਹੋ। ਜਿਹੜਾ ਵੀ ਮੇਰਾ ਵੀਰ ਭੈਣ ਐਡ ਕਰਵਾਉਣ ਦਾ ਚਾਹਵਾਨ ਹੋਵੇ, ਨੰਬਰ ਸਕਰੀਨ ਤੇ ਥੱਲੇ ਸ਼ੋਅ ਹੈ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ WhatsApp number ਹੈ ਜੀ ਸਾਡਾ। ਇਸ ਨੰਬਰ ਤੇ ਤੁਸੀਂ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ, ਕਿਸੇ ਵੀ ਤਰ੍ਹਾਂ ਦੀ ਐਡ ਦੀ ਸਾਰੀ ਜਾਣਕਾਰੀ ਦੇ ਕੇ ਸਾਨੂੰ WhatsApp ਕਰ ਸਕਦੇ ਹੋ ਜੀ। ਜਲੰਧਰ ਲੁਧਿਆਣਾ ਦੇ ਵਿੱਚ ਫਿਲੌਰ ਫਗਵਾੜਾ ਗੁਰਾਇਆ ਦੇ ਦਸ ਕਿਲੋਮੀਟਰ ਤੱਕ ਚਾਰ ਪੰਜ ਕਿੱਲੇ ਜ਼ਮੀਨ ਚਾਹੀਦੀ ਹੈ ਵੀਰ ਨੂੰ, ਸਾਲਮ ਮੋਟਰ ਵੀ ਹੋਵੇ ਵਿੱਚ, ਬਾਈ ਲੱਖ ਰੁਪਇਆ ਰੇਟ ਹੋਵੇ। ਸਤਾਨਵੇਂ ਇੱਕ ਸੌ ਨੱਬੇ ਬੱਤੀ ਇੱਕ ਸੌ ਬੱਤੀ, ਸਤਾਨਵੇਂ ਇੱਕ ਸੌ ਨੱਬੇ ਬੱਤੀ ਇੱਕ ਸੌ ਬੱਤੀ ਇਸ ਨੰਬਰ ਤੇ ਸੰਪਰਕ ਕਰੋ। ਜੇਕਰ ਕੋਈ ਵੀ ਵੀਰ ਇਹਨਾਂ ਏਰੀਆ ਦੇ ਵਿੱਚ ਜ਼ਮੀਨ ਵੇਚਣ ਦਾ ਚਾਹਵਾਨ ਹੋਵੇ, ਬਾਈ ਲੱਖ ਤੱਕ, ਸਾਲਮ ਮੋਟਰ ਵੀ ਹੋਵੇ ਜੀ ਵਿੱਚ, ਤੇ ਜਿਹੜਾ ਵੀ ਵੀਰ ਵੇਚਣ ਦਾ ਚਾਹਵਾਨ ਹੈ ਇਹ ਵੀਰ ਦਾ ਨੰਬਰ ਨੋਟ ਕਰ ਲਈ ਜੀ।
ਦੂਜੇ ਸੂਏ ਸੂਣ ਵਾਲੀ ਝੋਟੀ ਵਿਕਾਊ ਹੈ ਜੀ, ਏਰੀਆ ਰਤੀਆ ਹਰਿਆਣਾ, ਰੇਟ ਇੱਕ ਲੱਖ ਤੀਹ ਹਜ਼ਾਰ। ਦੂਜੇ ਸੂਏ ਸੂਣ ਵਾਲੀ ਝੋਟੀ ਵਿਕਾਊ ਆ, ਏਰੀਆ ਰਤੀਆ ਹਰਿਆਣਾ, ਰੇਟ ਇੱਕ ਲੱਖ ਤੀਹ ਹਜ਼ਾਰ। ਨੜਿਨਵੇਂ ਨੌ ਸੌ ਦਸ ਤਰਤਾਲੀ ਇੱਕ ਸੌ ਤਰਤਾਲੀ, ਨੜਿਨਵੇਂ ਨੌ ਸੌ ਦਸ ਤਰਤਾਲੀ ਇੱਕ ਸੌ ਤਰਤਾਲੀ, ਇਸ ਨੰਬਰ ਤੇ ਫੋਨ ਕਰਕੇ ਦੂਜੇ ਸੂਏ ਸੂਣ ਵਾਲੀ ਝੋਟੀ ਇੱਕ ਲੱਖ ਤੀਹ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਰਾਂ ਨੂੰ ਬੇਨਤੀ ਹੈ ਜੀ, ਤੁਸੀਂ ਕਿਸੇ ਵੀ ਚੀਜ਼ ਦੀ ਐਡ ਦੇਖੀ ਹੈ, ਜ਼ਮੀਨ, ਪਲਾਟ, ਕੋਠੀਆਂ, ਘਰ, ਤਾਂ ਉੱਥੇ ਵੀਡੀਓ ਨੂੰ ਰੋਕ ਲਓ, ਉਹਦਾ ਸਕਰੀਨਸ਼ਾਟ ਲਓ। ਲਾਲ ਅੱਖਰਾਂ ਵਿੱਚ ਮਾਲਕ ਦਾ ਨੰਬਰ ਦਿੱਤਾ ਹੁੰਦਾ, ਜਿਹੜਾ ਵੀਡੀਓ ਥੱਲੇ ਨੰਬਰ ਚੱਲ ਰਿਹਾ, ਸਾਡਾ ਨੰਬਰ ਐਡ ਕਰਵਾਉਣ ਦੇ ਲਈ ਹੈ। ਟਰਾਲੀਆਂ ਤੇ ਪਾਣੀ ਵਾਲੇ tanker ਵਿਕਾਊ ਨੇ ਜੀ। ਟਰਾਲੀਆਂ ਅਤੇ ਪਾਣੀ ਵਾਲੇ tanker ਵਿਕਾਊ ਨੇ, ਪਿੰਡ ਭਿੰਡਰਨ ਸੰਗਰੂਰ, ਚੁਰਾਨਵੇਂ ਛੇ ਸੌ ਚੁਤਾਲੀ ਚੌਦਾਂ ਛੇ ਸੌ ਪੰਦਰਾਂ, ਚੁਰਾਨਵੇਂ ਛੇ ਸੌ ਚੁਤਾਲੀ ਚੌਦਾਂ ਛੇ ਸੌ ਪੰਦਰਾਂ, ਇਸ ਨੰਬਰ ਤੇ ਫੋਨ ਕਰਕੇ ਟਰਾਲੀਆਂ ਅਤੇ ਪਾਣੀ ਵਾਲੇ tanker ਨੇ ਜਿਹੜੇ ਤੁਸੀਂ ਖਰੀਦ ਸਕਦੇ ਹੋ ਜੀ। ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਤੇ ਨੰਬਰ ਤੇ ਕਾਲ ਕਰਕੇ ਤੁਸੀਂ ਸਾਰੀ ਜਾਣਕਾਰੀ ਲੈ ਸਕਦੇ ਹੋ। ਤੇ ਜੇਕਰ ਕੋਈ ਵੀ ਟਰਾਲੀ ਖਰੀਦਣਾ ਚਾਹੁੰਦਾ ਹੋਵੇ ਜਾਂ ਪਾਣੀ ਵਾਲਾ tanker, ਇਹ ਨੰਬਰ ਤੇ ਕਾਲ ਕਰਕੇ ਖਰੀਦ ਸਕਦਾ। ਦੁਕਾਨ ਵਿਕਾਊ ਹੈ ਜੀ, ਦੁਕਾਨ ਵਿਕਾਊ ਹੈ, ਛੇ ਮਰਲੇ ਜਗ੍ਹਾ, ਏਰੀਆ ਨੂਰਪੁਰ, ਤਰਤਾਲੀ ਲੱਖ ਰੁਪਇਆ ਰੇਟ ਰੱਖੇ ਗਏ ਜੀ। ਤਰਤਾਲੀ ਲੱਖ ਰੁਪਇਆ ਰੇਟ ਰੱਖਿਆ ਗਿਆ ਜੀ। ਦੁਕਾਨ ਵਿਕਾਊ ਆ, ਛੇ ਮਰਲੇ ਜਗ੍ਹਾ, ਏਰੀਆ ਨੂਰਪੁਰ, ਤਿਹੱਤਰ ਪੰਜ ਸੌ ਬਵੰਜਾ ਉਣਾਸੀ ਚਾਰ ਸੌ ਪਚਵੰਜਾ, ਤਿਹੱਤਰ ਪੰਜ ਸੌ ਬਵੰਜਾ ਉਣਾਸੀ ਚਾਰ ਸੌ ਪਚਵੰਜਾ, ਇਸ ਨੰਬਰ ਤੇ ਫੋਨ ਕਰਕੇ ਛੇ ਮਰਲੇ ਜਗ੍ਹਾ ਦੇ ਵਿੱਚ ਬਣੀ ਦੁਕਾਨ ਤੁਸੀਂ ਤਰਤਾਲੀ ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੀ। ਜੇ ਪਸੰਦ ਆਈ ਤਾਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਟਰਾਲੀ ਵਿਕਾਊ ਹੈ ਜੀ, ਟਰਾਲੀ ਦਾ ਸਾਈਜ਼ ਹੈ ਗਿਆਰਾਂ ਬਾਏ ਛੇ ਪੁਆਇੰਟ ਪੰਜ, ਨੱਬੇ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਫੁੱਲ ਹੈਵੀ ਟਰਾਲੀ ਹੈ, ਏਰੀਆ ਰਾਮਪੁਰਾ ਫੂਲ, ਬਾਹਠ ਅੱਠ ਸੌ ਪੰਤਾਲੀ ਦਸ ਚਾਰ ਸੌ ਅੱਸੀ, ਬਾਹਠ ਅੱਠ ਸੌ ਪੰਤਾਲੀ ਦਸ ਚਾਰ ਸੌ ਅੱਸੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਡੈਂਪਰ ਟਰਾਲੀ ਗਿਆਰਾਂ ਬਾਏ ਛੇ ਪੁਆਇੰਟ ਪੰਜ ਦੀ ਨੱਬੇ ਹਜ਼ਾਰ ਚ ਖਰੀਦ ਸਕਦੇ ਹੋ। ਟਰਾਲੀ ਜੀ ਰਾਮਪੁਰਾ ਫੂਲ ਏਰੀਆ ਦੇ ਵਿੱਚ ਖੜੀ ਹੈ, ਤੁਸੀਂ ਜਾ ਕੇ ਖਰੀਦ ਸਕਦੇ ਹੋ। ਵਧੀਆ ਵਿੱਡ ਵਗੈਰਾ ਲੱਗੇ ਨੇ ਜੀ, ਸਾਫ਼ ਕੰਡੀਸ਼ਨ ਦੀ ਟਰਾਲੀ ਹੈ, ਜਾ ਕੇ ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਤੇਰਾਂ ਮਾਡਲ। ਕੰਡੀਸ਼ਨ ਦੀ ਗੱਲ ਕਰੀਏ ਤਾਂ ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਜੀ, ਬਹੁਤ ਵਧੀਆ ਮਤਲਬ ਸੰਭਾਲ ਕੇ ਰੱਖਿਆ ਹੋਇਆ ਟਰੈਕਟਰ ਹੈ ਇਸ ਵੀਰ ਨੇ। ਤੇਰਾਂ ਮਾਡਲ ਹੈ, ਏਰੀਆ ਬਠਿੰਡਾ ਜੀ, ਕਾਗਜ਼ ਵਗੈਰਾ ਪੂਰੇ ਨੇ, ਕੋਈ ਵੀ ਕਮੀ ਪੇਸ਼ੀ ਨਹੀਂ ਹੈਗੀ, ਬਸ ਤੁਸੀਂ ਜਾ ਕੇ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ। ਚਾਰ ਲੱਖ ਅੜਤਾਲੀ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ, ਅਠਾਨਵੇਂ ਸੱਤ ਸੌ ਇਕਹੱਤਰ ਪਚਾਨਵੇਂ ਤਿੰਨ ਸੌ ਚੁਰਾਸੀ, ਇਸ ਨੰਬਰ ਤੇ ਖਰੀਦ ਸਕਦੇ ਹੋ। ਲੋ ਜੀ, ਹੋਰ ਤੁਹਾਡੇ ਲਈ ਇੱਕ ਬਹੁਤ ਵਧੀਆ ਜ਼ਮੀਨ ਲੈ ਕੇ ਆਈ ਹਾਂ ਜੀ, ਇਹ ਸਸਤੀ ਜ਼ਮੀਨ ਹੈ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਸੱਤਰ ਕਿੱਲੇ ਜ਼ਮੀਨ ਵਿਕਾਊ ਆ, ਵਿੱਚ ਮੋਟਰ ਰੋਡ ਦਾ ਫਰੰਟ, ਪੰਜ ਕਿੱਲੇ ਤੀਹ ਫੁੱਟ ਪੱਧਰ, ਬਾਕੀ ਠੀਕ ਕਰਨ ਵਾਲੀ ਜ਼ਮੀਨ ਹੈ।
ਤੀਹ ਕਿੱਲੇ ਤਾਂ ਜੀ ਵਧੀਆ ਪੱਧਰ ਜ਼ਮੀਨ ਹੈ, ਬਾਕੀ ਠੀਕ ਕਰਨ ਵਾਲੀ ਹੈ। ਰੇਟ ਹੈ ਜੀ ਪੰਦਰਾਂ ਲੱਖ ਰੁਪਏ ਕਿੱਲੇ ਦਾ, ਪੰਦਰਾਂ ਲੱਖ ਰੁਪਏ ਕਿੱਲੇ ਦਾ ਰੇਟ ਰੱਖੇ ਗਏ ਜੀ। ਏਰੀਆ ਪਿੰਡ ਰੱਤੇਵਾਲ, ਅਠੱਤਰ ਅੱਠ ਸੌ ਇਕਾਨਵੇਂ ਚੁਤਾਲੀ ਚਾਰ ਸੌ ਤਰਾਨਵੇਂ, ਅਠੱਤਰ ਅੱਠ ਸੌ ਇਕਾਨਵੇਂ ਚੁਤਾਲੀ ਚਾਰ ਸੌ ਤਰਾਨਵੇਂ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੱਤਰ ਕਿੱਲੇ ਜ਼ਮੀਨ ਪੰਦਰਾਂ ਲੱਖ ਰੁਪਏ ਨੂੰ ਕਿੱਲਾ ਖਰੀਦ ਸਕਦੇ ਹੋ ਜੀ। ਤੀਹ ਕਿੱਲੇ ਪੱਧਰ ਵਾਹਣ ਅਤੇ ਬਾਕੀ ਠੀਕ ਕਰਨ ਵਾਲਾ। ਇਹ ਨੰਬਰ ਤੇ ਕਾਲ ਕਰ ਸਕਦੇ ਹੋ ਤੇ ਜ਼ਮੀਨ ਦੇ ਬਾਰੇ ਡੀਲ ਕਰ ਸਕਦੇ ਹੋ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਜੀ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਈ ਵੀਰਾਂ ਦੀਆਂ ਚੀਜ਼ਾਂ ਸੇਲ ਹੋ ਸਕਦੀਆਂ ਨੇ। ਤੁਸੀਂ WhatsApp ਤੇ, Facebook ਗਰੁੱਪਾਂ ਦੇ ਵਿੱਚ, Insta ਤੇ, ਜਿੱਥੇ ਮਰਜ਼ੀ ਤੁਹਾਡਾ ਦਿਲ ਕਰੇ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਵੀਡੀਓ ਸ਼ੇਅਰ ਕਰਨ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਇੱਦਾਂ ਹੀ ਸਪੋਰਟ ਕਰੋਗੇ ਤੇ ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰ ਰਹੇ ਨੇ, ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ ਚਾਹੀਦੇ ਨੇ, ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ, ਕੋਸ਼ਿਸ਼ ਕਰਾਂਗੇ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ ਜੀ। ਚਲਦੀ ਚਲਦੀ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਬਣੇ ਰਹੋ ਤੁਸੀਂ ਆਪਣੇ channel tractor mela YouTube, Facebook page ਖੇਤੀ ਖਬਰ ਤੇ ਤੁਸੀਂ Instagram ਤੇ ਵੀ ਚੈੱਕ ਕਰ ਸਕਦੇ ਹੋ ਜੀ ਟਰੈਕਟਰ ਮੇਲਾ। ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।